ਸਾਨੂੰ ਜੀ ਮਿਤੀ 4/1/26 ਨੂੰ ਜਿਹੜਾ ਸੀ ਇੱਕ ਇਤਲਾਹ ਮਿਲੀ ਸੀ SHO Kabirwala ਕੋਲ ਕਿ ਮਿੱਡੇ ਪਿੰਡ ਦੇ ਵਿੱਚ ਇੱਕ ਪਿੰਡ ਦੇ ਹੀ ਰਹਿਣ ਵਾਲੇ ਹਰਪਾਲ ਸਿੰਘ ਨੇ ਆਪਣੀ ਜਿਹੜਾ ਹੈਗਾ ਲੜਕੀ ਦਾ ਕਤਲ ਕਰ ਦਿੱਤਾ, ਜਿਸ ਦੇ ਸੰਬੰਧ ਦੇ ਵਿੱਚ SHO Kabirwala ਆਪਦੀ ਪੁਲਿਸ ਪਾਰਟੀ ਸਮੇਤ ਉੱਥੇ ਜਿਹੜੀ ਪਿੰਡ ਮਿੱਡੇ ਪੁੱਜੀ, ਜਿਸ ਨੇ ਉਸ ਦੀ ਮਦਰ ਦਾ ਜਿਹੜਾ ਲੜਕੀ ਮਰਨ ਵਾਲੀ ਦੀ ਮਦਰ ਦਾ ਬਿਆਨ ਲਿਖ ਕੇ ਉਹਦੇ ਫਾਦਰ ਹਰਪਾਲ ਸਿੰਘ ਤੇ ਮੁਕੱਦਮਾ ਦਰਜ ਕੀਤਾ। ਬਾਕੀ ਜਿਹੜੀ ਤਫਤੀਸ਼ ਸੀ ਉਹ ਸਾਰੀ ਅਮਲ ਦੇ ਵਿੱਚ ਲੈ ਕੇ ਆਂਦੀ ਤੇ ਲੜਕੀ ਦਾ ਜਿਹੜਾ ਸੀ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ। ਉਸ ਤੋਂ ਬਾਅਦ ਨੈਕਸਟ ਡੇ ਜਿਹੜਾ ਸੀਗਾ ਹਰਪਾਲ ਸਿੰਘ ਜੋ ਦੋਸ਼ੀ ਸੀਗਾ ਮੁੱਖ, ਉਹਨੂੰ ਹਸਬ ਜਾਬਤਾ ਦੇ ਅਨੁਸਾਰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਜਿਹਨੂੰ ਹੁਣ ਬੰਦ ਕੇਂਦਰੀ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਹੈ।
ਸਰ, ਉਹਨੂੰ ਜੋ ਗ੍ਰਿਫਤਾਰ ਕੀਤਾ, ਗ੍ਰਿਫਤਾਰੀ ਦੇ ਵਿੱਚ ਪੁੱਛ ਪੜਤਾਲ ਕੀਤੀ ਗਈ, ਕੀ ਕਾਰਨ ਕੀ ਰਹੇ ਉਸਨੇ ਜੋ ਆਪਣੀ ਬੇਟੀ ਨੂੰ ਧੀ ਨੂੰ ਮੌਤ ਦੇ ਘਾਟ ਚਾੜ੍ਹ ਦਿੱਤਾ?
ਜਿਹੜਾ ਜੀ ਉਹਦੀ ਪੁੱਛਗਿੱਛ ਕੀਤੀ ਹੈਗੀ ਆ, ਉਹਦੇ ਵਿੱਚ ਮੇਨ ਇਹੀ ਗੱਲ ਸਾਹਮਣੇ ਆਈ ਹੈ ਕਿ ਉਹ ਆਪਣੀ ਬੱਚੀ ਨੂੰ ਪਲੱਸ 2 ਤੋਂ ਬਾਅਦ ਉਹ ਜਿਹੜੀ ਪੜ੍ਹਾਈ ਅੱਗੇ ਕੰਟੀਨਿਊ ਨਹੀਂ ਕਰਾਉਣੀ ਚਾਹੁੰਦਾ ਸੀ। ਬੱਚੀ ਜਿਹੜੀ ਸੀ ਉਹ ਪੜ੍ਹਨਾ ਚਾਹੁੰਦੀ ਸੀ, ਉਹਦੀ ਮਦਰ ਉਹਨੂੰ ਬੱਚੀ ਨੂੰ ਪੜ੍ਹਾਉਣਾ ਚਾਹੁੰਦੀ ਸੀ, ਜਿਸ ਕਰਕੇ ਉਹਨੇ ਇਸੇ ਗੱਲ ਦੇ ਵਿੱਚ ਆ ਕੇ ਉਹਦੀ ਮਦਰ ਕਹਿੰਦੀ ਸੀ ਕਿ ਜਿਹੜੀ ਹੈਗੀ ਬੱਚੀ ਮੇਰੀ ਅੱਗੇ ਪੜ੍ਹੂਗੀ, ਉਹਨੇ ਸਟੱਡੀ ਕਰਨ ਦੇ ਲਈ ਅੱਗੇ ਉਹਨੇ CGC London ਪੜ੍ਹਨ ਦੇ ਲਈ ਭੇਜ ਵੀ ਦਿੱਤਾ ਸੀਗਾ।
ਜੀ।
ਜੋ ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ, ਉਹ ਆਪਣੀ ਬੱਚੀ ਨੂੰ ਪੜ੍ਹਾਉਣਾ ਨਹੀਂ ਚਾਹੁੰਦਾ, ਜਿਸ ਕਰਕੇ ਉਹਨੇ ਇਹ ਇਸ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕੀ ਕਹੋਗੇ ਸ਼ਰਾਰਤੀ ਜਿਹੜੇ ਇਹੋ ਜਿਹੇ ਸ਼ਰਾਰਤੀ ਤੱਤਵ ਨੇ, ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ, ਚਾਹੇ ਬਾਪ ਨੇ ਚਾਹੇ ਹੋਰ ਲੋਕ ਨੇ, ਕੀ?
ਸਾਡੇ ਵੱਲੋਂ ਤਾਂ ਜੀ ਇਹੀ ਸੰਦੇਸ਼ ਹੈਗਾ ਗਾ ਵੀ ਅਗਰ ਕੋਈ ਕਿਸੇ ਦਾ ਬੱਚਾ ਅੱਗੇ ਪੜ੍ਹਨਾ ਚਾਹੁੰਦਾ ਤਾਂ ਉਹ ਆਪਦੇ ਬੱਚੇ ਨੂੰ ਅੱਗੇ ਚੰਗੀ ਸਿੱਖਿਆ ਜਿਹੜੀ ਹੈਗੀ ਦਿਵਾਵੇ, ਤਾਂ ਜੋ ਬੱਚਾ ਚੰਗੀ ਸਿੱਖਿਆ ਲੈ ਕੇ ਜਿਹੜੀ ਹੈਗੀ ਆਪਦੀਆਂ ਬੁਲੰਦੀਆਂ ਛੂਹਵੇ।
ਸਰ, ਲੱਗਦਾ ਕਿ ਅੱਜ ਦੇ ਟਾਈਮ ਦੇ ਉੱਤੇ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ, ਲੋਕਾਂ ਦੇ ਦਿਮਾਗ ਦੇ ਵਿੱਚ ਇਹ ਭਰਮ ਜਿਹੜਾ ਬਹੁਤ ਵੱਡਾ ਹੈ।
ਨਹੀਂ, ਬਿਲਕੁਲ ਜੀ, ਉਹ ਮੁੰਡਿਆਂ ਔਰ ਲੜਕੀਆਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੀ। ਬਹੁਤ ਸਾਰੀਆਂ ਜਿਹੜੀਆਂ ਅੱਛੀਆਂ ਪੋਜੀਸ਼ਨਾਂ ਹੈਗੀਆਂ ਨੇ, ਉਹਨਾਂ ਦੇ ਉੱਪਰ ਵੀ ਲੜਕੀਆਂ ਕਾਬਜ਼ ਹੈ। ਜਦੋਂ ਸਟੱਡੀ ਦੌਰਾਨ ਵੀ ਜਿਹੜੀਆਂ ਲੜਕੀਆਂ ਨੇ ਲੜਕਿਆਂ ਤੋਂ ਜ਼ਿਆਦਾ ਨੰਬਰ ਲੈ ਕੇ ਜਿਹੜੇ ਹੈਗੇ ਪੋਜੀਸ਼ਨਾਂ ਹਾਸਲ ਕਰਦੀਆਂ ਨੇ।